ਬਣ ਜਾਵਾਂਗੇ। ਜਿੱਦਣ ਅਸੀਂ ਆਪਣੇ ਦਿਮਾਗ ਦੇ ਅਕੋਰਡਿੰਗ ਚੱਲਾਂਗੇ, ਉਦਣ ਸਾਡਾ ਜੀਵਨ ਵਿਅਰਥਾ ਹੈ। ਪਰ ਜਿੱਦਣ ਸਾਡਾ ਦਿਮਾਗ ਸਾਡੇ ਅਕੋਰਡਿੰਗ ਚੱਲੇਗਾ, ਸਾਡੀ ਸੋਚ ਸਾਡੇ ਮੁਤਾਬਕ ਹੋਏਗੀ, ਉਦਣ ਅਸੀਂ ਸਵੈ ਭੰਗ ਬਣ ਜਾਵਾਂਗੇ। ਸਵੈ ਭੰਗ ਬਣਨਾ ਜੀਵਨ ਵਿੱਚ ਬਹੁਤ ਜ਼ਰੂਰੀ ਹੈ। ਆਪਣੇ ਆਪ ਨੂੰ ਪਛਾਣਨਾ ਜੀਵਨ ਵਿੱਚ ਬਹੁਤ ਜ਼ਰੂਰੀ ਹੈ। ਆਪੈ ਜਪੀਐ ਆਪਣਾ ਜਾਪ, ਆਪਣਾ ਜਾਪ ਕਰਨਾ ਹੈ, ਆਪਣੇ ਆਪ ਨੂੰ ਪਛਾਣਨਾ ਹੈ। ਜਿੱਦਣ ਅਸੀਂ ਆਪਣੇ ਆਪ ਦੇ ਕਣ ਕਣ ਨੂੰ ਪਛਾਣ ਜਾਵਾਂਗੇ, ਅਸੀਂ ਰੱਬ ਨੂੰ ਪਛਾਣ ਜਾਵਾਂਗੇ, ਕਿਉਂਕਿ ਰੱਬ ਸਾਡੇ ਅੰਦਰ ਵਸਦਾ ਹੈ। ਘਟ ਘਟ ਅੰਦਰ ਵਸਿਆ ਨਿਰੰਕਾਰ। ਜਿੱਦਣ ਅਸੀਂ ਸਵੈ ਭੰਗ ਹੋ ਜਾਵਾਂਗੇ, ਆਪਣੇ ਕਾਰਜ ਖੁਦ ਕਰਨੇ ਸਿੱਖ ਜਾਵਾਂਗੇ, ਉਦਣ ਅਸੀਂ ਕੀਰਤੀ ਬਣ ਜਾਵਾਂਗੇ। ਜਿੱਦਣ ਅਸੀਂ ਸਵੈ ਭੰਗ ਹੋ ਜਾਵਾਂਗੇ, ਅਸੀਂ ਸਚਿਆਰਤਾ ਵਿੱਚ ਆ ਜਾਵਾਂਗੇ, ਸਤਨਾਮ ਹੋ ਜਾਵਾਂਗੇ। ਜਿੱਦਣ ਅਸੀਂ ਸਵੈ ਭੰਗ ਬਣ ਜਾਵਾਂਗੇ, ਆਪਣੇ ਮਨ ਨੂੰ ਆਪਣੇ ਕੰਟਰੋਲ ਵਿੱਚ ਕਰਾਂਗੇ, ਉਦਣ ਨਿਰਭਉ, ਸਾਨੂੰ ਭੈ ਨਹੀਂ ਲੱਗੇਗਾ। ਜਿੱਦਣ ਅਸੀਂ ਸਵੈ ਭੰਗ ਬਣ ਜਾਵਾਂਗੇ, ਆਪਣੇ ਦਿਮਾਗ ਨੂੰ, ਆਪਣੀ ਸੋਚ ਨੂੰ ਆਪਣੇ ਮੁਤਾਬਕ ਕਰ ਲਵਾਂਗੇ, ਉਦਣ ਨਿਰਵੈਰਤਾ ਆ ਜਾਏਗੀ, ਅਸੀਂ ਕਿਸੇ ਨਾਲ ਲੜਾਂਗੇ ਨਹੀਂ। ਜਿੱਦਣ ਅਸੀਂ ਆਪਣੇ ਸੋਚ ਨੂੰ ਆਪਣੇ ਆਪ ਨਾਲ ਜੋੜ ਲਵਾਂਗੇ, ਉਦਣ ਸਾਡੀ ਸਰੀਰ ਦੀ ਕੋਈ ਪਰਵਾਹ ਨਹੀਂ ਹੋਏਗੀ। ਫਿਰ ਹੁੰਦਾ ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ। ਉਦਣ ਭਾਈ ਤਾਰੂ ਸਿੰਘ ਵਰਗੇ ਵਿਚਾਰ ਸਾਡੇ ਵਿੱਚ ਆਉਣਗੇ, ਉਦਣ ਬਾਬਾ ਦੀਪ ਸਿੰਘ ਵਰਗੇ ਸਿੱਖ ਸਾਡੇ ਘਰਾਂ ਵਿੱਚ ਵਸਣਗੇ, ਉਦਣ ਉਸ ਭਾਈ ਤਾਰੂ ਸਿੰਘ ਵਰਗੇ ਸਿੰਘ ਸਾਡੇ ਘਰਾਂ ਵਿੱਚ ਆਣਗੇ। ਆਪਾਂ ਮਣੀ ਸਿੰਘ ਵਰਗੇ ਬਣ ਕੇ ਵਿਖਾਈਏ। ਅਸੀਂ ਸ਼ਹਾਦਤ, ਅੱਜ ਮੌਕਾ ਨਹੀਂ ਸ਼ਹਾਦਤ ਪ੍ਰਾਪਤ ਕਰ ਪ੍ਰਾਪਤ ਕਰਨ ਦਾ, ਪਰ ਸਾਡੇ ਮੂੰਹ ਚੋਂ ਐਸੇ ਵਚਨ ਨਿਕਲਣ, ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ।